ਜਲੰਧਰ ਦੇ ਅਮਨ ਨਗਰ ਦੇ ਨੇੜੇ ਇੱਕ ਘਰ ਦੇ ਬਾਈਕ ਤੇ ਸਵਾਰ ਦੋ ਬਦਮਾਸ਼ਾਂ ਨੇ ਲਗਭਗ ਦਸ ਗੋਲੀਆਂ ਚਲਾਈਆਂ ਨੇ। ਇਸ ਵੀਡੀਓ ਪਾਕਿਸਤਾਨ ਦੇ ਵਿੱਚ ਬੈਠੇ ਡੌਨ ਸ਼ਹਿਜ਼ਾਦ ਭੱਟੀ ਨੇ ਜਾਰੀ ਕੀਤੀ। ਵੀਡੀਓ ਦੇ ਵਿੱਚ ਇੱਕ ਨੌਜਵਾਨ ਆਪਣੇ ਦੋਵਾਂ ਹੱਥਾਂ ਦੇ ਵਿੱਚ ਹਥਿਆਰ ਲੈ ਕੇ ਗੋਲੀਆਂ ਚਲਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਘਟਨਾ ਜਲੰਧਰ ਦੇ ਅਮਨ ਨਗਰ ਨੇੜੇ ਵਾਪਰੀ ਹੈ। ਥਾਣਾ ਡਿਵੀਜ਼ਨ ਨੰਬਰ ਇੱਕ ਦੀ ਪੁਲਿਸ ਮਾਮਲੇ ਦੀ ਜਾਂਚ ਕਰਨ ਲਈ ਜਿਹੜੀ ਇਹ ਪਹੁੰਚੀ ਅਤੇ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਚੁੱਕੀ ਹੈ। ਹੁਣ ਇਸ ਦੇ ਵਿੱਚ ਬਾਈਕ ਤੇ ਸਵਾਰ ਦੋ ਨੌਜਵਾਨ ਗੋਲੀ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਪੁਲਿਸ ਇਸ ਸਮੇਂ ਦੇ ਭੱਟੀ ਦੀ ਭੂਮਿਕਾ ਦੀ ਜਾਂਚ ਕਰ ਰਹੀ ਹੈ, ਪਰ ਭੱਟੀ ਦੀ ਇੱਕ ਰਿਕਾਰਡਿੰਗ ਵੀ ਵਾਇਰਲ ਹੋ ਰਹੀ ਹੈ। ਰਿਕਾਰਡਿੰਗ ਦੇ ਵਿੱਚ ਉਹ ਵਿਦੇਸ਼ ਦੇ ਵਿੱਚ ਰਹਿੰਦੇ ਉਕਤ ਘਰ ਦੇ ਮਾਲਕ ਦੇ ਨਾਲ ਗੱਲ ਕਰ ਰਿਹਾ ਹੈ। ਨਾਲ ਹੀ ਦੋਵਾਂ ਦੀ ਉਕਤ ਰਿਕਾਰਡਿੰਗ ਦੇ ਵਿੱਚ ਗਾਲੀ ਗਲੋਚ ਸੁਣਾਈ ਦੇ ਰਿਹਾ ਹੈ। ਕਮਿਸ਼ਨਰੇਟ ਪੁਲਿਸ ਹੁਣ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਨ ਦੇ ਵਿੱਚ ਲੱਗੇ ਹੋਏ ਨੇ।
ਅਮਨ ਨਗਰ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ?
ਇਹ ਮੇਰਾ ਯਾਰ ਦੋਸਤ ਹੀ ਹੈ ਜੀ, ਕਿਸ਼ਨ ਮੁੰਡਾ, ਉਹਨਾਂ ਦੇ ਘਰੇ ਫਾਇਰਿੰਗ ਹੋਈ ਆ।
ਕਿੱਥੇ ਰਹਿੰਦੇ ਹੋ?
ਇਹ ਆ ਸਾਹਮਣੇ ਘਰ ਹੈ ਜੀ, ਸਾਹਮਣੇ ਅਮਨ ਨਗਰ ਹੀ।
ਨਹੀਂ, ਆਪ ਆਪ ਉਹ ਕਿੱਥੇ ਰਹਿੰਦੇ ਨੇ?
ਆਪ ਉਹ ਪੁਰਤਗਾਲ ਰਹਿੰਦੇ ਬਾਹਰ।
ਬਾਹਰ ਰਹਿੰਦੇ ਆ?
ਹਾਂਜੀ ਹਾਂਜੀ।
ਤੇ ਇੱਥੇ ਘਰ ਦੇ ਵਿੱਚ ਕੌਣ ਕੌਣ ਰਹਿੰਦਾ?
ਇੱਥੇ ਉਹਨਾਂ ਦੀ ਮਦਰ ਰਹਿੰਦੇ ਆ, ਪਾਪਾ ਰਹਿੰਦੇ ਆ ਤੇ ਉਹਨਾਂ ਦੀ ਦਾਦੀ ਰਹਿੰਦੇ ਆ।
ਤੇ ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕੀ ਚੱਕਰ?
ਹਾਂਜੀ। ਰੰਜਿਸ਼ ਤਾਂ ਨਹੀਂ ਪਤਾ ਜੀ, ਉਹਨਾਂ ਨੇ ਜਿੱਦਾਂ ਕਿ ਮੁੰਡੇ ਭੇਜੇ ਸੀ ਬਾਹਰ ਦੋ ਤਿੰਨ, ਤੇ ਉਹ ਜਿੱਦਾਂ ਹੁਣ ਕੰਮ ਕੁਮ ਨਹੀਂ ਕੀਤਾ, ਉਹ ਵਾਪਸ ਆ ਗਏ ਏਦਾਂ ਹੀ।
ਅੱਛਾ ਜੀ।
ਤੇ ਇੱਕ ਨੇ ਫਿਰ ਇਹਨਾਂ ਤੇ ਹੁਣ ਪਰਚਾ ਕੀਤਾ ਹੋਇਆ ਵਾ, ਡਾਕਟਰ ਧੀਰਜ ਆ ਨਾਮ ਉਹਦਾ, ਤੇ ਉਹਨੇ ਪਰਚਾ ਪੁਰਚਾ ਕੀਤਾ ਸੀਗਾ ਕਿ ਮੈਨੂੰ ਪਤਾ ਨਹੀਂ ਕੀ ਕੋਈ ਚੱਕਰ ਆ, ਇੰਨਾ ਪਤਾ ਨਹੀਂ ਮੈਨੂੰ ਪ੍ਰੋਪਰ। ਤੇ ਮੈਨੂੰ ਹੁਣ ਯਾਰ ਦੋਸਤ ਦਾ ਹੀ ਮੇਰਾ ਫੋਨ ਆਇਆ ਸੀ ਗਲੀ ਚੋਂ, ਕਹਿੰਦਾ ਇੱਦਾਂ ਇੱਦਾਂ ਕਰਕੇ ਫਾਇਰਿੰਗ ਹੋਈ ਗਲੀ ਦੇ ਵਿੱਚ।
ਕੋਈ ਬਚਾਅ ਜਾਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤਾਂ ਜੀ ਕੋਈ ਨਹੀਂ ਹੋਇਆ, ਬਸ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਗੇਟ ਤੇ।
ਬਟ ਜਲਦੀ ਇਹਦੇ ਵਿੱਚੋਂ ਜਿਹੜੀ ਜਿਹੜੀ ਵੀ ਜੋ- ਜਿਹੜੀ ਵੀ ਗੱਲ ਹੋਏਗੀ, ਉਹਦੇ ਬਾਰੇ ਇਨਵੈਸਟੀਗੇਸ਼ਨ ਕਰਕੇ ਸਾਹਮਣੇ ਲਿਆਂਦੀ ਜਾਏਗੀ।
ਇੱਕ ਸ਼ਹਿਜ਼ਾਦ ਭੱਟੀ ਦਾ ਨਾਮ ਆਉਂਦਾ ਪਿਆ ਕਿ ਮੁੰਡਾ ਬਾਹਰ ਇਹਨਾਂ ਦਾ ਪੋਰਟੁਗਲ 'ਚ ਬੈਠਾ ਹੁੰਦਾ, ਕੋਈ ਫਿਰੌਤੀ ਕੁਛ ਇਦਾਂ ਦਾ ਸੰਬੰਧਿਤ ਹੈ ਕੁਛ?
ਦੇਖੋ, ਇਹ ਗੱਲਾਂ ਤਾਂ ਆ ਰਹੀਆਂ ਨੇ, ਬਟ ਜਿੰਨਾ ਚਿਰ ਵੈਰੀਫਾਈ ਹੁੰਦਾ ਨਹੀਂ, ਉਨਾ ਚਿਰ ਅਸੀਂ ਦੱਸ ਆਡੀਓ ਕੋ ਧਿਆਨ ਚਾਹੀਏ ਮੇਰੇ, ਉਹ ਅਸੀਂ ਸਾਰੀ ਵੈਰੀਫਾਈ ਕਰਦੇ ਹਾਂ ਵੀ ਕਿਹਦੀ ਆਵਾਜ਼ ਹੈਗੀ ਹੈ।
ਹੂੰ ਤੁਸੀਂ ਆਡੀਓ ਤੁਹਾਡੇ ਧਿਆਨ ਚ ਆਈ ਹੈ ਜਿਹੜੀ ਆਡੀਓ? ਹੂੰ ਮਾਮਲਾ ਫਿਰੌਤੀ ਦੇ ਨਾਲ ਹੀ ਜੁੜਿਆ ਹੈ। ਮੁੰਡਾ ਇਹਨਾਂ ਦਾ ਕਿੱਥੇ ਰਹਿੰਦਾ ਵਾ ਜਿਹੜਾ?
ਮੁੰਡਾ ਪੁਰਤਗਾਲ ਰਹਿੰਦਾ।
ਕੀ ਕੰਮ ਕਰਦਾ ਉਹ?